ਉੱਠ ਖੜ ਪੈਸੇ
ਆ ਕੀ ਦੀ ਆ ਮੇਮਣੇ?
ਓਹੋ, ਮੇਮਣੇ ਦੀ ਲੱਤ।
ਹੋਰ ਫਿਰ
ਕਿਹਦੀ ਇਹ?
ਇਹ ਆਪਣੀ ਸਮਝ ਕੁਲਦੀਪ ਦੇ ਵੜਿੰਗ ਦੇ ਆ।
ਇਹਦਾ ਬਲਾਵੇਂ ਚੜਾਈ ਬੈਠੇ ਲੱਤ ਤੇ।
ਕਿਹੜੀ ਕਿਹੜੀ ਕੇਸ ਆ?
ਬੱਕਰਾ ਯਾਰ।
ਬੱਕਰਾ ਬੱਕਰਾ ਬਾਈ ਯਾਰ, ਵਿਕਣਾ ਦਾ ਮਾਲ ਮੁੱਲ ਹੀ ਆ, ਵੇਟ ਮੁੱਲ ਹੀ ਵਿਕਣਾ।
ਤੇਰੇ ਕਿੰਨੀ ਕੀ ਵੇਣਾ?
ਨਹੀਂ, ਮੈਂ ਨਹੀਂ ਦੱਸ ਬਈ ਆ ਇਹ ਤਾਂ ਦੱਸ ਬਈ ਵੇਟ ਕਿੰਨਾ?
ਸਰ ਦੱਸ।
ਵੇਟ ਪੁੱਛਦਾ ਇਹ ਵੇਟ ਕਿੰਨਾ ਇਹਦੇ ਚ?
ਉਰੇ ਕਰ ਯਾਰ।
7-8 ਕਿਲੋ ਹੋਊਗਾ ਬਸ।
ਉਹ ਬਾਈ 700 ਮੰਨਦੇ ਆ 700 ਨੂੰ ਬਾਈ।
ਵੱਢ ਵੇਚਦੇ ਆ ਨਾ।
500 ਕਿੰਨਾ ਲੈਣਾ ਤੂੰ ਦੱਸ, ਸਾਨੂੰ ਦਵਾ ਦੇਣੇ ਤੈਨੂੰ।
ਨਹੀਂ ਨਹੀਂ ਯਾਰ, ਨਹੀਂ ਬਾਈ, 700 ਨੂੰ ਐ ਮੰਨ ਕੇ ਚੱਲ।
ਬਾਈ ਉਹਨੇ ਲੈਣਾ ਤਾਂ ਵੇਚ ਦੇਗਾ ਤੂੰ।
ਉਹ ਮੰਨ ਕੇ ਚੱਲ ਸਾਫ ਸਫਾਈ ਵੱਢ ਟੁੱਕ 100 ਕੁਛ।
ਆਲੇ ਬਾਈ, ਗੱਲ ਸੁਣ।
ਗੱਲ ਖੜ ਕੇ ਸੁਣ ਬਾਈ ਯਾਰ, ਨਾ ਦੇ।
ਭੱਜਣਾ ਕੋਈ ਗੱਲ ਨਹੀਂ।
ਉਹਨੇ 3500 ਰੁਪਏ ਲੈਣਾ ਬਾਈ ਨੇ ਤੇ ਲਿਖਾਈ ਕਰਾ ਦੂਗਾ 3500 ਚ ਬਸ ਆ।
ਤਰਦਾ 3500 ਰੱਖ।
ਜੇ ਤੂੰ 700 ਨੂੰ ਕਹਿਣਾ।
3600 ਦਾ ਦੇਣਾ ਵਾਲੇ।
ਹੋਰ ਕਿੰਨੇ ਦਾ?
ਖਾੜ ਯਾਰ, ਉਹਨਾਂ ਫੜਾ।
ਉਹ ਜਾ ਫੜਾ ਬਾਈ ਨੂੰ ਪੈਸੇ ਯਾਰ। ਤੂੰ ਕੀ ਆਣਾ ਬੋਲ ਮੂੰਹ ਫੁੱਟ ਕਿੰਨਾ?
ਯਾਰ ਆਏ ਨਹੀਂ ਪੰਜ।
ਹੌਲੀ ਹੌਲੀ ਪਾਣਾ ਨਾ ਪਾ। ਜਾ ਫੜਾ ਯਾਰ 4000।
ਪਾਤਾ ਪਾਤਾ ਬਾਈ ਯਾਰ।
ਮੰਨ ਜੂਗਾ ਕੋਈ।
ਬਣਾ ਲਾਂਗੇ
ਐ ਤਾਂ ਖਰਾਬ ਹੁੰਦਾ ਹੁਣ ਭਾਰਾ ਹੋ ਗਿਆ।
ਬਾ ਪੂਰੇ 4 ਦੀ।
ਮੱਥਾ ਮਾਰ ਦੇ 10 ਮਿੰਟ ਉਹਦੇ ਨਾਲ ਦੰਦਾ ਹੀ ਨਹੀਂ ਜ਼ੋਰ ਲਾਲਾ।
ਬੱਕਰਾ 4 ਚ ਫੜਾ।
ਤੂੰ ਮੰਨ ਕੇ ਚੱਲ।
ਗਲਤੀ ਕਰ ਗਿਆ।
ਬਾਈ ਯਾਰ, ਪਤਾ ਕੀ ਆ?
ਕਿੰਨੇ ਦਾ ਦੇਣਾ? ਇੱਕੋ ਹੀ ਹਾਂ ਨਾ ਦੱਸ ਦੇ, ਇੱਕੋ ਹੀ।
ਪੰਜ ਹੀ ਮੰਗ ਕੇ ਪੰਜ।
ਬਾਈ ਵਜਨ
ਮੰਗੀ ਤਾਂ ਮੌਤ ਨਹੀਂ ਆਉਂਦੀ।
ਮੇਰੇ ਕੋਲ ਇਹਨੂੰ ਪਤਾ ਬਰਕਤ ਕੋਲੇ ਆਉਂਦਾ। ਉਹ ਤਾਂ 700 ਨੂੰ ਆ, ਫਿਰ ਇਹਨੇ ਵੀ ਵਿੱਚੋਂ ਕੁਛ ਕਮਾਉਣਾ ਹੈ। ਜੇ 700 ਨੂੰ ਇਹ ਆਪਣੇ ਤੋਂ ਲੈ ਗਿਆ ਤੇ ਗਾਂ ਫਿਰ ਇਹ ਜਵਾਕਾਂ ਨੂੰ ਇੱਧਰ ਨੂੰ ਤੋਰ ਦੂ।
ਚੱਲਦਾ ਫੜ ਲੈ।
ਬਾਈ ਇਹਨੂੰ 4200 ਚ ਪੈਂਦਾ ਹੁਣ ਤੇ ਲਾਸਟ ਵਾਰ ਪੁੱਛਣ ਲੱਗੇ ਆ।
4000 ਤਰਦਾ ਦੇ ਦੇ।
ਇਸ ਤੋਂ ਉੱਤੇ ਦਾ ਬਾਈ ਕੁਛ ਰਹਿ ਹੀ ਨਹੀਂ ਗਿਆ ਯਾਰ, ਹੁਣ ਤੈਨੂੰ ਵੀ ਪਤਾ ਹੈਗਾ। ਮਰਜ਼ੀ ਆ ਤੇਰੀ ਭਰਾਵਾ। ਉਹ ਆ ਨਿੱਕੇ ਸਾਹਿਬ ਨੂੰ ਫੜਾ ਦੇ 4000 ਰੁਪਿਆ, ਵੇਚ ਦਈਏ? ਵੇਚ ਦਿਓ।
ਉਹ ਤਾਂ ਕਹਿੰਦਾ ਵੇਚ ਦੋ।
ਆਹ ਤਾਂ ਸਾਹਿਬ ਤਾਂ ਕਹਿੰਦਾ ਵੇਚ ਦਿਓ।
ਫੜ ਯਾਰ, ਆ ਫੜ ਬਾਈ ਯਾਰ, ਆ ਲੈ। 4500 ਦਾ ਹੋ ਗਿਆ, ਲਿਖਾਈ ਉਹ ਕਰਾ।
ਬਸ ਠੀਕ ਆ ਹੁਣ ਤਾਂ ਯਾਰ।
4700 ਚ ਪੈ ਗਿਆ, ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਬਾਈ? ਕਿੰਨੇ ਨਗ ਲਿਆਇਆ?
ਲਿਖਾਈ ਆਪੋ ਆਪਣੀ 4500 ਚ।
ਆਪੋ ਆਪਣੀ ਲਿਖਾਈ ਕੋਈ ਨਹੀਂ ਯਾਰ, 100 ਨਾਲ।
ਠੀਕ ਆ, ਹਾਂ।
4500 ਦਾ ਲਿਖਾਈ।
ਸਾਢੇ ਚਾਰ।
ਲਿਖਾਈ ਆਪੋ ਆਪਣੀ, ਠੀਕ ਹੈ।
ਕਿੱਥੋਂ ਆਏ ਸੀ ਬਾਈ ਜੀ? ਠੀਕ ਆ ਜੀ। ਲੈ ਵੀ ਬਾਈ ਮੁਕਤਸਰ ਤੋਂ ਆਏ ਸੀਗੇ।
ਬਾਈ ਜੀ, ਕਿੰਨੇ ਜਾਨਵਰ ਲੈ ਗਏ ਸੀ ਤੇ ਕਿੰਨਾ ਕੁ ਟਾਈਮ ਹੋਇਆ ਆਇਆਂ ਨੂੰ?
4 ਜੀ।
4500 ਚ ਲਿਖਾਈ ਆ ਆਪਾਂ।
ਬਸ 2-4 ਮਿੰਟ ਹੀ ਹੋਈ ਜੀ।
ਠੀਕ ਆ, ਲੈ ਵੀ 2-4 ਮਿੰਟ ਹੋਏ ਸੀ ਆਇਆਂ ਨੂੰ। ਤੇ ਦੋਸਤੋ, ਬੱਕਰੇ ਦਾ ਸੌਦਾ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ।
ਕੱਢ ਦਲਿੱਦਰ ਬਾਹਰ। ਬੱਕਰਾ ਮੁੰਡਾ।
ਹਾਂ,
4500 ਚ ਲਿਖਾਈ ਆ ਆਪੋ ਆਪਣੀ।
4500 ਚ ਲਿਖਾਈ ਆਪੋ ਆਪਣੀ ਆ ਬੱਕਰਾ।
ਆ ਜਾ ਬਾਈ, ਨੇੜੇ ਆ ਜਾ, ਪੈਸੇ ਲੈ ਲਾ।
ਬਾਈ ਪੈਸੇ ਗਿਣ ਆ ਜਾ, ਇੱਥੇ ਆ ਜਾ ਤੂੰ।
ਇੱਕ ਆ ਬੱਕਰੀ ਦਾ ਵੀ ਦੱਸ ਹੁਣ ਆਹ।
ਉਹ ਬਾਈ, ਪਰਲੀ ਬੱਕਰੀ ਦਾ ਕੀ ਮੁੱਲ ਕਰਦਾ?
ਪਹਿਲਾਂ ਪੈਸੇ ਗਿਣਾ।
ਆ ਦੋ,
ਪਹਿਲਾਂ ਪੈਸੇ ਗਿਣਾ ਦੇ ਬਾਈ।
ਇੱਕ, ਦੋ, ਕਿੰਨੇ ਹੋ ਗਏ?
ਲੈ ਵੀ ਈਸਰ ਨੇ ਪੈਸੇ ਗਿਣਾ ਤੇ ਵਧਾਈਆਂ, ਮੰਡੀ ਦਾ ਸੌਦਾ।
ਹਾਂ, ਚੱਕ ਬਾਈ।
ਲਿਖਾਈ ਕਰਾ ਦੇ, ਠੀਕ।
ਠੀਕ ਆ ਬਾਈ।
ਲਿਖਾਈ ਕਰਾ ਦਿਓ।
ਹਾਂ,
ਈਸਰ ਕਿੰਨੇ ਦਾ ਲੈ ਲਿਆ?
4500 ਲਿਆ ਬਾਈ।
ਠੀਕ ਹੈ, ਲੈ ਈਸਰ ਨੇ ਬਾਹਣੀ ਕਰਤੀ
ਠੀਕ ਹੈ ਜੀ।
ਹਾਂਜੀ,
ਹੁਣ ਈਸਰ ਚੱਕ।
ਕਾਹਦਾ ਕਰਵਾਦਾ ਸੌਦਾ ਬਾਈ?
ਆ ਬੱਕਰੀਆਂ ਦਵਾ ਦੇਗਾ ਈਸਰ ਸਿੰਘ ਨੂੰ।
ਦੋ ਬੱਕਰ ਈਸਰ ਨੂੰ ਬੱਕਰਾ।
13,500 ਦੇਣਾ ਬਾਈ ਨੂੰ ਤਰਦਾ।
ਠੀਕ ਆ, ਈਸਰ ਸਿੰਘ ਨੂੰ ਦਵਾ ਦੀਆਂ ਦੋ, ਇੱਕ ਬੱਕਰੀ ਤੇ ਇੱਕ ਬੱਕਰਾ।
ਲਿਖਾਈ
ਠੀਕ ਆ, ਲਿਖਾਈ ਈਸਰ ਦੀ। ਕੀ ਤੋਂ ਖਰੀਦੀਆਂ ਬਾਈ? ਇਹ ਖਰੀਦੀਆਂ ਕੀ ਤੋਂ ਆ?
ਅਜਮੇਰ ਤੋਂ।
ਠੀਕ ਆ, ਠੀਕ ਆ, ਠੀਕ ਆ, ਓਕੇ ਓਕੇ ਬਾਈ। ਅਜਮੇਰ ਸਿੰਘ ਵਧਾਈ। ਗਿਣ ਲਾ ਬਾਈ।
ਇਸ ਤਰ੍ਹਾਂ ਖਰਾਬ ਹੋਣੀ ਯਾਰ, ਤੂੰ ਆਈ ਵਾਰੀ ਕਹਿ ਨਾ ਹੁਣ ਤਿੰਨ ਵਾਰੀ ਤੂੰ ਚਾਹ ਪੀ ਆਇਆ ਉਹਨਾਂ ਦੇ ਕੋਲੋਂ।
ਲੈ ਕਾਲੇ ਤਾਂ ਬੋਣੀ ਤੇਰੇ ਆੜੇ ਬਾਈ।
500 ਦੇ, 500 ਲੋ ਐਸਰ ਤੋਂ। ਵੇਖੀ
ਈਸਰ ਤਾਂ ਦੇ ਹੀ ਦਿੰਦਾ।
ਤੈਨੂੰ ਦੇਣੇ ਆ ਵੀ ਇਸ ਤਰ੍ਹਾਂ ਮਲਾਈ
ਚੱਲ ਠੀਕ ਆ ਬਾਈ, ਉਹਨੂੰ ਠੋਕਦੇ ਬੜੇ।
ਲੈ ਵੀ ਦੋਸਤੋ, ਆ ਪੱਠ ਦੇ ਬੱਕਰੀ ਦਾ ਸੌਦਾ ਹੋਇਆ, ਈਸਰ ਨੂੰ ਦਵਾ ਦੀਆਂ ਰੁਪਾਣੇ ਵਾਲੇ ਨੂੰ। ਆਪਣੇ ਪਿੰਡ ਦਾ ਬੰਦਾ ਸੀਗਾ, ਉਹਨੇ ਵੇਚੀਆਂ।
ਦਲਾਲੀ ਹੈ ਤਾਂ ਦੇਣੀ ਪੈਣੀ ਆ, ਫਰਕ ਹੈ ਯਾਰ।
ਕਿੰਨੇ ਲੈਣੇ?
ਲੈ 500 ਰੁਪਏ।